ਸਤਿ ਸ੍ਰੀ ਅਕਾਲ ਬਾਈ ਜੀ, ਅੱਜ ਆਪਾਂ ਪਹੁੰਚੇ ਆਂ ਪਿੰਡ ਕੱਖਾਂਵਾਲੀ ਤੇ ਇੱਥੇ ਆਪਣੇ ਬਾਈ ਨੇ ਘੁਲਾੜਾ ਲਾਇਆ, ਗਿੱਲ ਘੁਲਾੜਾ ਬਣਾ ਰਹੇ ਆ। ਆਹ ਤੁਸੀਂ ਦੇਖ ਸਕਦੇ ਹੋ, ਸਾਰਾ ਜਿਹੜਾ ਪ੍ਰੋਸੈਸ ਇਹਦਾ ਹੋ ਰਿਹਾ, ਠੀਕ ਆ। ਤੇ ਆਹ ਵੇਖੋ, ਆਹ ਬਾਈ ਜੀ ਨੇ ਸ਼ੱਕਰ, ਆਹ ਸ਼ੱਕਰ ਤਿਆਰ ਹੋ ਰਹੀ ਹੈ ਜਿਹੜੀ।
ਸ਼ੱਕਰ ਬਣ ਰਹੀ।
ਆਹ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਗੰਨੇ ਆ ਟਰਾਲੀ 'ਚ ਦਿਖਾ, ਆਹ ਗੰਨੇ ਪਏ ਨੇ।
ਇਦਾਂ ਜਿਵੇਂ ਚੱਲਦਾ, ਤੁਹਾਨੂੰ ਸਟਾਰਟ ਕਰਕੇ ਦਿਖਾਉਣੇ ਨਾਲ ਨਾਲ।
ਆਹ ਗੰਨੇ ਜਿਹੜੇ ਟਰਾਲੀ ਦੇ ਵਿੱਚ ਪਏ ਨੇ ਤੇ ਹੁਣ ਇਸ ਤੋਂ ਆਪਾਂ ਜਿਹੜਾ ਕਿ ਗੰਨਿਆਂ ਦਾ ਜਿਹੜਾ ਰੋਹ ਕੱਢਣਾ, ਉਹ ਤਿਆਰ ਕਰਦੇ ਆ। ਇੰਜਨ ਦਾ ਜਿਹੜਾ ਗੇੜਾ ਪਾਤਾ, ਸਟਾਰਟ ਹੋ ਗਿਆ। ਆਹ ਜਿਹੜਾ ਤੁਸੀਂ ਦੇਖ ਸਕਦੇ ਹੋ, ਰੋਹ ਨਿਕਲ ਰਿਹਾ ਤੇ ਆਹ ਪੁਣਿਆ ਜਾ ਰਿਹਾ ਇੱਧਰਲੇ ਪਾਸੇ ਜਾਲੀ ਦੇ ਵਿੱਚ। ਤੇ ਹਾਂ, ਇਹਦੂੰ ਅੱਗੇ ਜਿਹੜਾ ਤੁਸੀਂ ਦੇਖ ਸਕਦੇ ਹੋ, ਪੈਪ ਦੇ ਨਾਲ, ਪੈਪ ਰਾਹੀਂ ਜਾ ਰਿਹਾ ਐਸ ਡਿੱਗ ਦੇ ਵਿੱਚ। ਆਹ ਪੈਪ ਰਾਹੀਂ, ਆਹ ਜਿਹੜਾ ਪਹਿਲਾ ਡਿੱਗ ਇਹਨਾਂ ਦਾ, ਤੇ ਪਹਿਲੇ ਡਿੱਗ ਦੇ ਵਿੱਚ ਜੂਸ ਜਿਹੜਾ ਜਾ ਰਿਹਾ। ਉਸ ਤੋਂ ਅੱਗੇ ਆ ਦੇਖੋ, ਜਿਹੜੀ ਇਹਦੇ ਉੱਪਰ ਝੱਗ ਬਣਦੀ ਪਈ ਆ, ਮੈਲ ਜਿਹਨੂੰ ਕਹਿੰਦੇ ਆਪਾਂ, ਉਹ ਮੈਲ ਇਹਦੇ ਚ ਪੁਣੀ ਜਾ ਰਹੀ ਆ। ਤੇ ਉਸ ਤੋਂ ਅੱਗੇ ਆ ਗਿਆ ਜੀ ਆਹ ਦੂਸਰਾ ਡਿੱਗ। ਤੇ ਆਹ ਜਿਹੜਾ ਦੂਸਰਾ ਡਿੱਗ ਹੈ ਇਹਦਾ, ਇਹਦੇ ਵਿੱਚੋਂ ਰੋਹ ਇੱਧਰ ਗਰਮ ਹੋ ਰਿਹਾ। ਤੇ ਉਸ ਤੋਂ ਅੱਗੇ ਆ ਇੱਧਰ ਲੈ ਨੇੜੇ ਲੈ ਕੇ। ਉਸ ਤੋਂ ਅੱਗੇ ਆ ਜਿਹੜਾ ਤੀਸਰਾ ਡਿੱਗ ਆ, ਇਹਦੇ ਵਿੱਚ ਜਿਹੜਾ ਗੁੜ ਤਿਆਰ ਹੋ ਰਿਹਾ, ਗੁੜ ਸ਼ੱਕਰ ਤਿਆਰ ਹੁੰਦੀ ਆ। ਤੇ ਇਸ ਤੋਂ ਬਾਅਦ ਇਹਦੇ ਤੋਂ ਤੀਜੇ ਪ੍ਰੋਸੈਸ ਤੋਂ ਬਾਅਦ ਆਪਾਂ ਜਿਹੜਾ ਇਹਦੇ ਵਿੱਚ ਕਰਦੇ ਆ, ਇਹਦੇ ਚ ਗੁੜ ਤੇ ਸ਼ੱਕਰ ਤਿਆਰ ਕਰਕੇ ਜਿਹੜਾ ਠੰਡਾ ਕਰਕੇ ਭੇਲੀਆਂ ਉਹ ਤਿਆਰ ਹੁੰਦੀਆਂ।
ਬਾਕੀ ਤਰ੍ਹਾਂ ਤਰ੍ਹਾਂ ਦੀਆਂ ਵੈਰਾਈਟੀਆਂ, ਉਹ ਡੱਬੇ ਚੈੱਕ ਕਰਾ ਦੇ, ਉਹ ਡੱਬੇ।
ਹਾਂ, ਇੱਧਰਲੇ ਪਾਸੇ ਵੀ ਚਾਨਣ ਵਾਲੇ।
ਇੱਧਰ ਜ਼ੋਰ ਲਾਇਆ ਕਰ ਮਾੜਾ ਜਿਹਾ।
ਆਹ ਜਿਹੜਾ ਤੁਸੀਂ ਦੇਖ ਸਕਦੇ ਹੋ ਗੁੜ ਜਿਹੜਾ ਤਿਆਰ ਕੀਤਾ ਹੋਇਆ।
ਗੁੜ ਵੀ ਤਿਆਰ ਹੋ ਗਿਆ।
ਆਹ ਗੁੜ ਤਿਆਰ ਕਰਕੇ ਰੱਖਿਆ ਹੋਇਆ ਤੇ ਹਾਂ, ਬਾਕੀ ਜਿਹੜਾ ਕੁਝ ਗੱਟਿਆਂ ਦੇ ਵਿੱਚ ਗੱਟੇ ਭਰੇ ਹੋਏ ਆ, ਗੱਟੇ ਦਿਖਾ। ਹਾਂ, ਆਹ ਗੱਟੇ ਜਿਹੜੇ ਗੁੜ ਦੇ ਤਿਆਰ ਕਰਕੇ ਰੱਖੇ ਹੋਏ ਆ। ਠੀਕ ਆ, ਆਹ ਇਹਦੇ ਚ ਵਜ਼ਨ ਤੋਲ ਕੇ ਰੱਖਿਆ ਕਿ ਵੈਸੇ ਹੀ ਹੈ ਖੁੱਲ੍ਹਾ ਹੀ? ਕਿਲੋ ਕਿਲੋ ਦੇ ਹੈ। ਆਹ ਜਿਹੜੀ ਭੱਠੀ ਦੇ ਵਿੱਚ ਇਹਦੇ ਲਾ ਕੇ ਜਿਹੜਾ ਇਹਦਾ ਗੂਣਾ ਆ ਤੇ ਅੱਗ ਬਣਾ ਰਹੇ ਆ। ਆਹ ਬਾਈ ਜੀ ਨੇ ਜਿਨ੍ਹਾਂ ਦਾ ਜਿਹੜਾ ਕਮਾਦ ਸੀਗਾ, ਗੰਨੇ ਬੀਜੇ ਤੇ ਗੁੜ ਤਿਆਰ ਕਰ ਰਹੇ ਨੇ। ਤੇ ਆਹ ਤੁਸੀਂ ਦੇਖੋ ਬਾਈ, ਆਪਾਂ ਪੁੱਛਦੇ ਆਂ ਬਾਈਆਂ ਨੂੰ ਵੀ ਇਹਨਾਂ ਨੇ ਕਿੰਨਾ ਜਿਹੜਾ ਕਮਾਦ ਬੀਜਿਆ ਸੀਗਾ ਤੇ ਕਿੰਨਾ ਉਹਦੇ ਵਿੱਚੋਂ ਗੁੜ ਨਿਕਲਦਾ, ਸਾਰੀ ਗੱਲਬਾਤ ਕਰਦੇ ਆਂ। ਤੇ ਬਾਈ ਜੀ, ਤੁਸੀਂ ਕਿੰਨਾ ਜਿਹੜਾ ਜਗ੍ਹਾ ਕਮਾਦ ਬੀਜਿਆ ਸੀਗਾ?
ਇਹ ਆਪਾਂ ਵੀਰੇ 2.5-3 ਕਨਾਲਾਂ ਥਾਂ ਲਾਇਆ ਸੀ, ਆਪਾਂ ਕੋਈ ਜ਼ਿਆਦਾ ਨਹੀਂ ਲਾਇਆ ਸੀ। ਆਪਦੇ ਸ਼ੌਂਕ ਨੂੰ ਵੀ ਚੱਲ ਵੀ ਬੱਚੇ ਗੰਨਾ ਗੁੰਨਾ ਖੇਤ ਜਾਂਦੇ ਸੀ, ਜਿਵੇਂ ਚੂਪ ਲੈਂਦੇ ਸੀ।
ਅੱਛਾ, ਅੱਛਾ।
ਤੇ ਹੁਣ ਮਤਲਬ ਰੋਹ ਆਪਾਂ ਛੋਟਾ ਜਿਹਾ ਘੁਲਾੜਾ ਘਰੇ ਵੀ ਲਿਆ ਕੇ ਰੱਖਿਆ ਹੋਇਆ। ਰੋਜ਼ ਬੱਚਿਆਂ ਨੂੰ ਵੀ ਜੂਸ ਕੱਢ ਕੇ ਪਿਆ ਦਈਦਾ ਸੀ।
ਠੀਕ ਆ।
ਨਾਲੇ ਆਪਦੇ ਲੀਵਰ ਦੀ ਮਤਲਬ ਵਧੀਆ ਹਾਂ, ਚੰਗਾ ਹੁੰਦਾ।
ਸਿਹਤ ਵਾਸਤੇ ਵੀ ਚੰਗਾ, ਹਾਂ। ਤੇ 2.5-3 ਕਨਾਲਾਂ ਲਾਈਆਂ।
ਹਾਂ, ਹੁਣ ਜੇ ਮੰਨ ਲਓ ਇਹਨੂੰ ਕਟਿੰਗ ਕਰਕੇ ਤੇ ਆਪਾਂ ਗੁੜ ਬਣਾ ਲਿਆ ਤੇ ਨਾਲ ਯਾਰ ਬੇਲੀ ਸੀ, ਇਹਨਾਂ ਨੂੰ ਵੀ ਖੁਸ਼ ਕਰਤਾ।
ਅੱਛਾ, ਅੱਛਾ, ਅੱਛਾ।
ਵੀ ਸਾਰਿਆਂ ਨੂੰ ਵਾਧੂ ਗੁੜ ਹੋ ਜਾਣਾ।
ਗੁੜ ਵਾਧੂ ਹੋ ਜਾਣਾ। ਤੇ ਇਹ ਫਿਰ ਕਿੰਨਾ ਜਿਹੜਾ ਗੰਨੇ ਕਿੰਨੇ ਕੁ ਹੋ ਗਏ ਹੋਣੇ ਆ?
100 ਕੁਇੰਟਲ ਤੋਂ ਉੱਤੇ ਮੰਨ ਲਓ ਵਜ਼ਨ ਹੋ ਗਿਆ।
100 ਕੁਇੰਟਲ ਦੇ ਲਗਭਗ ਜਿਹੜਾ ਗੰਨੇ ਜਿਹੜੇ ਨਿਕਲੇ ਆ।
ਗੰਨਾ ਹੋ ਗਿਆ ਜੀ 2.5 ਕਨਾਲਾਂ ਥਾਂ।
ਤੇ 1 ਕੁਇੰਟਲ ਦੇ ਵਿੱਚੋਂ ਫਿਰ ਕਿੰਨਾ ਕੁ ਗੁੜ ਨਿਕਲ ਜਾਂਦਾ?
ਮੰਨ ਲਓ 13, 12, ਕਦੀ 13, 14, ਬਸ ਇੱਥੇ ਜੀ ਮਤਲਬ ਕਿਲੋ ਗੁੜ ਬਣ ਜਾਂਦਾ।
12-13 ਕਿਲੋ ਯਾਨੀ ਕਿ ਕੁਇੰਟਲ ਦੇ ਵਿੱਚੋਂ, ਹੈਂ?
ਤੇ ਖੰਡ ਅਸੀਂ ਕਦੀ ਘਰੇ ਵਰਤੀ ਨਹੀਂ ਜੀ।
ਅੱਛਾ।
ਅਸੀਂ ਗੁੜ ਦੀ ਚਾਹ ਪੀਂਦੇ ਆਂ।
ਅੱਛਾ। ਹਾਂ। ਤੇ ਜਿਹੜਾ ਗੁੜ ਆ ਜਿਹੜਾ ਤਾਂ ਬਾਜ਼ਾਰ ਚੋਂ ਵੀ ਮਿਲ ਜਾਂਦਾ, ਫਿਰ ਤੁਸੀਂ ਕਿਉਂ ਇਹ ਇੰਨਾ ਖੱਜਲ ਖੁਆਰੀ ਕੀਤੀ?
ਇਹ ਚੀਜ਼ਾਂ ਨਹੀਂ ਮਿਲਦੀਆਂ। ਜਿਹੜਾ ਗੁੜ ਤੁਸੀਂ ਬਾਜ਼ਾਰ ਵਾਲਾ ਚਾਹ ਪਾਓਗੇ, ਨਾਲ ਦੀ ਨਾਲ ਤੁਹਾਡੀ ਚਾਹ ਫਟ ਜੂਗੀ। ਅੱਛਾ। ਇਹ ਤੁਸੀਂ ਚਾਹ ਪੀਓਗੇ, ਤੁਸੀਂ ਵਾਰ-ਵਾਰ ਯਾਦ ਕਰੋਗੇ।
ਚਾਹ ਨਹੀਂ ਪਾੜਦੀ ਇਹਦੇ ਨਾਲ?
ਨਾ, ਨਾ, ਚਾਹ ਨਹੀਂ ਪਾੜਦੀ, ਬਹੁਤ ਵਧੀਆ ਚਾਹ ਬਣਦੀ ਹੈ। ਇੰਨਾ ਕੁ ਟੇਸਟ ਹੁੰਦਾ ਨਾ ਚਾਹ ਦਾ।
ਅੱਛਾ, ਅੱਛਾ।
ਜਿਹਨੇ ਪੀ ਲਈ, ਉਹ ਕਹੂਗਾ ਵੀ ਇਸੇ ਗੁੜ ਦੀ ਚਾਹ ਪੀਣੀ ਹੈ।
ਹਾਂ, ਖੰਡ ਤੋਂ ਵੈਸੇ ਵੀ ਲੋਕ ਹੁਣ ਥੋੜ੍ਹਾ ਜਿਹਾ ਪਰਹੇਜ਼ ਕਰਦੇ ਪਏ ਨਾ।
ਤਾਂ ਬਹੁਤ ਬਿਮਾਰੀ ਰਸੋਈ ਦੇ ਵਿੱਚੋਂ ਜਿਹਦੇ ਖੰਡ ਨਿਕਲ ਗਈ, ਹਾਂ, ਉਹਦੇ ਘਰੋਂ ਬਿਮਾਰੀ ਨਿਕਲ ਗਈ।
ਬਿਮਾਰੀ ਦਾ ਘਰ ਬਹੁਤ ਆ। ਠੀਕ ਆ, ਤੇ ਆਹ ਬਾਈਆਂ ਨੇ ਜਿਹੜਾ ਕੰਮ ਕੀਤਾ, ਬਹੁਤ ਵਧੀਆ ਕੀਤਾ।
ਹੁਣ ਤੁਹਾਨੂੰ ਅਸੀਂ ਜਿਹੜਾ ਗੁੜ ਬਣਾਇਆ, ਤੁਹਾਨੂੰ ਇਹ ਅਲੱਗ-ਅਲੱਗ ਵੈਰਾਈਟੀਆਂ ਬਣਾ ਕੇ ਵਿਖਾਉਣਾ ਮੈਂ ਤੁਹਾਨੂੰ, ਜਿਹੜੀਆਂ ਵਿਖਾਈਆਂ, ਇੱਧਰ ਵਿਖਾਓ, ਤੁਸੀਂ ਕੈਮਰੇ ਦੇ ਰਾਹੀਂ ਵਿਖਾਓ।
ਹਾਂ।
ਆਹ ਗੁੜ ਅਸੀਂ ਮੰਨ ਲਓ ਚਾਹ ਵਾਸਤੇ ਬਣਾਇਆ ਸਾਰਾ।
ਅੱਛਾ, ਚਾਹ ਵਾਲਾ ਗੁੜ ਆ ਸਾਰਾ ਇਹ?
ਹਾਂ, ਇਹ ਚਾਹ ਵਾਸਤੇ।
ਠੀਕ ਆ।
ਹਾਂ।
ਪਿੱਛੇ ਨੂੰ ਹੋਇਆ, ਪਿੱਛੇ ਨੂੰ ਹੋਇਆ।
ਆਹ ਗੁੜ ਆਪਾਂ ਮੰਨ ਲਓ ਜਿਵੇਂ ਉਹ ਪਾਇਆ ਆਪਦੇ ਰੋਟੀ ਤੋਂ ਬਾਅਦ ਖਾਣ ਵਾਸਤੇ, ਇਹਦੇ ਵਿੱਚ ਆਪਾਂ ਕਈ ਚੀਜ਼ਾਂ ਪਾਈਆਂ ਆਈਟਮਾਂ।
ਠੀਕ ਆ।
ਜਿਵੇਂ ਮੰਨ ਲਓ ਹੁਣ ਇਹਦੇ ਵਿੱਚ ਆਪਾਂ ਮੰਨ ਲਓ ਦੇਸੀ ਘਿਓ ਪਾਇਆ ਜਿਵੇਂ ਅੱਜ।
ਕੀ ਕੁਝ ਪਾਇਆ ਇਹਦੇ ਵਿੱਚ? ਅੱਛਾ। ਸੌਂਫ ਵਗੈਰਾ ਪਾਈ ਹੋਣੀ ਹੈ?
ਸੌਂਫ ਤਾਂ ਪੈਂਦਾ ਹੀ ਪੈਂਦਾ ਜੀ, ਸੌਂਫ ਤਾਂ ਪੈਣਾ ਹੀ ਪੈਣਾ। ਇਹ ਆਪਾਂ ਦੇਸੀ ਘਿਓ ਪਾਇਆ, ਵੇਖੋ, ਤੁਹਾਨੂੰ ਐ ਨਹੀਂ ਲੱਗਣਾ ਕਿ ਬਰਫੀ ਹੈ ਕਿ ਗੁੜ ਹੈ।
ਅੱਛਾ, ਅੱਛਾ।
ਇੱਧਰ ਵੇਖੋ।
ਦੇਸੀ ਘਿਓ ਪਾਇਆ ਤੇ ਆਹ ਦੇਖੋ ਤੁਸੀਂ, ਜਿਹੜੇ ਡੱਬੇ ਬਾਈਆਂ ਨੇ ਪੈਕਿੰਗ ਕਰਕੇ ਰੱਖ ਛੱਡੀ ਆ ਆਪਦੇ ਵਾਸਤੇ ਸਪੈਸ਼ਲ।
ਇਹ ਆਪਣੇ ਜਿਹੜੇ ਰਿਸ਼ਤੇਦਾਰ ਨੇ, ਆਪਣੇ ਭੈਣ ਭਰਾ, ਬੇਲੀ, ਉਹਨਾਂ ਨੂੰ ਗਿਫਟ ਹਾਂ, ਦੇਸੀ ਘਿਓ।
ਅੱਛਾ, ਅੱਛਾ, ਉਹਨਾਂ ਨੂੰ ਗਿਫਟ ਹੀ ਕਰ ਦੇਣਾ ਇਹ, ਹੈਂ?
ਇਹ ਘਿਓ ਵੀ ਆਪਾਂ ਮੰਨ ਲਓ ਮੱਝਾਂ ਆਪਣੀਆਂ ਘਰ ਦੀਆਂ ਗਾਵਾਂ, ਉਹਨਾਂ ਦੇ ਘਿਓ ਦੇ ਵਿੱਚੋਂ ਕੱਢਿਆ ਹੋਇਆ ਸਾਰਾ, ਮੰਨ ਲਓ ਆਪਾਂ ਅੱਜ ਦੇਸੀ ਘਿਓ ਨਾਲ ਤਿਆਰ।
ਦੇਸੀ ਘਿਓ ਨਾਲ ਤਿਆਰ ਕੀਤਾ ਹੈ ਗੁੜ ਆ ਇਹ।
ਹਾਂ।
ਹੁਣ ਆਹ ਆਪਣੀ ਸ਼ੱਕਰ ਤਿਆਰ ਹੋ ਰਹੀ।
ਲਓ ਜੀ, ਆਹ ਸ਼ੱਕਰ ਜਿਹੜੀ ਆ ਦੇਖੋ, ਬਣ ਕੇ ਜਿਹੜੀ ਤਿਆਰ ਹੋ ਚੁੱਕੀ ਆ।
ਇਹ ਤੋਂ ਬਾਅਦ ਇਹ ਤਿਆਰ ਹੋਣੀ ਹੈ।
ਅੱਛਾ, ਹੋਰ ਪ੍ਰੋਸੈਸ ਰਹਿੰਦਾ ਇਹਦਾ?
ਹਾਂ, ਇਹਦਾ ਹੋਰ ਅਜੇ ਮੰਨ ਲਓ।
ਅੱਛਾ, ਅੱਛਾ।
ਅਜੇ ਇਹਨੂੰ ਛਾਨਣੀ ਦੀ ਕੱਢ ਕੇ।
ਅੱਛਾ, ਅੱਛਾ, ਇਹ ਹਾਂ, ਬਰੀਕ ਹੋ ਜੂਗੀ ਹੈ।
ਜਮਾਂ ਇਹ ਬਰੀਕ ਕਰਕੇ।
ਹਜੇ ਇਹਦਾ ਇੱਕ ਪ੍ਰੋਸੈਸ ਜਿਹੜਾ ਸ਼ੱਕਰ ਦਾ ਹੋਰ ਵੀ ਪਿਆ ਕਰਨ ਵਾਲਾ ਰਹਿੰਦਾ।
ਰਹਿੰਦਾ
ਇਹ ਤੁਸੀਂ ਜਿਹੜਾ ਕੰਮ ਕੀਤਾ, ਬਹੁਤ ਵਧੀਆ ਕੀਤਾ। ਤੇ ਹੋਰ ਜਿਹੜੇ ਕਿਸਾਨ ਭਰਾ ਜਿਹੜੇ ਕਿ ਆ ਗੰਨੇ ਤੋਂ ਜਿਹੜੇ ਖੇਤੀ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਤਾਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦੇ ਵੀ ਅਸੀਂ ਤਾਂ ਹਰੇਕ ਜੱਟ ਭਰਾ ਵੀ ਜ਼ਿਮੀਂਦਾਰ ਜਿਹੜਾ ਉਹ ਕੋਈ ਭਾਵੇਂ ਥੋੜ੍ਹਾ ਲਾ ਲੇ, ਮਰਲਿਆਂ ਦੇ ਹਿਸਾਬ ਨਾਲ ਲਾ ਲੇ।
ਠੀਕ ਆ।
10 ਮਰਲੇ ਲਾ ਲੇ, 5 ਮਰਲੇ ਲਾ ਲੇ, ਉਹ ਆਪਦੀ ਖੰਡ ਚੀਨੀ ਨਾ ਵਰਤੇ, ਆਪਦਾ ਮੰਨ ਲਓ ਵੀ ਖੁਦ ਦਾ ਗੰਨਾ, ਗੁੜ, ਕਿਉਂ ਨਾਲੇ ਤਾਂ ਇੱਕ ਬੱਚੇ ਗੰਨਾ ਚੂਪਣਗੇ, ਰੋਹ ਪੀਣਗੇ, ਆਪਦਾ ਗੁੜ ਆਪ ਤਿਆਰ ਕਰਕੇ ਖਾਵੇ, ਉਹਦੇ ਘਰ ਬਿਮਾਰੀ ਨਹੀਂ ਆਉਂਦੀ।
ਗੁੜ ਬਣਾਵੇ।
ਸ਼ੂਗਰ ਦੀ ਬਿਮਾਰੀ ਕਿੰਨੀ ਚੱਲ ਪਈ, ਹਰੇਕ ਘਰ ਦੇ ਵਿੱਚ ਮਰੀਜ਼ ਹੈ ਸ਼ੂਗਰ ਇਹਨਾਂ ਚੀਜ਼ਾਂ ਤੋਂ ਆਪਾਂ ਬਚ ਸਕਦੇ ਹਾਂ।
ਚੱਲ ਪਈ, ਚੱਲ ਪਈ, ਹਾਂ।
ਆਪਾਂ ਘਰੇਲੂ ਚੀਜ਼ਾਂ ਤਿਆਰ ਕਰੀਏ ਸਾਰੀਆਂ, ਘਰ ਦੀਆਂ ਸਬਜ਼ੀਆਂ ਉਗਾਈਏ, ਸਾਰਾ ਕੁਝ ਆਪਣੇ ਕੋਲੇ ਸਹੂਲਤਾਂ ਹੈਗੀਆਂ, ਆਪਾਂ ਕਰ ਸਕਦੇ ਹਾਂ ਤੇ ਬਿਮਾਰੀਆਂ ਤੋਂ ਆਪਾਂ ਛੁਟਕਾਰਾ ਪਾ
ਅਸੀਂ ਕਦੀ ਬਾਹਰੋਂ ਸਬਜ਼ੀ ਲੈ ਕੇ ਨਹੀਂ ਕਦੀ ਖਾਧੀ।
ਸਬਜ਼ੀਆਂ ਘਰ ਦੀਆਂ ਵਾ।
ਘਰ ਦੀ ਸਬਜ਼ੀ ਜਿਹੜੇ ਬਾਈ
ਦੁੱਧ ਘਰ ਦਾ ਹੋ ਗਿਆ।
ਘਰ ਦੀ ਜਿਹੜੀ ਜਿਹੜੀ ਬੀਜੀ ਹੋਈ ਆ, ਉਸੇ ਨੂੰ ਕਰਦੇ ਨੇ।
ਗੁੜ ਘਰ ਦਾ ਹੋ ਗਿਆ, ਹਰ ਚੀਜ਼ ਆਪਾਂ ਘਰ ਦੀ
ਭਿੰਡੀ ਦੇ ਨਾਲ ਜਿਹੜਾ ਇਹ ਗੁੜ ਹੈ ਨਾ, ਭਿੰਡੀ ਨਾਲ ਤਿਆਰ ਹੋ
ਇਹਦੇ ਵਿੱਚ ਵੇਖੋ ਗਲਤ ਚੀਜ਼ ਕੋਈ ਨਹੀਂ। ਆਹ ਭਿੰਡੀ ਦੇ ਨਾਲ ਇਹਨੂੰ ਉਹ ਉਤਾਰੀ ਜਾਂਦੀ ਜਿਹੜੀ ਇਹਦੀ ਮੈਲ ਆ।
ਜਿਹੜੀ ਸਭ ਤੋਂ ਬਹੁਤ ਹੀ ਵਧੀਆ ਸਾਰੀ ਗੁੜ।
ਨਹੀਂ ਤੇ ਕੋਈ ਕੈਮੀਕਲ ਪਾ ਕੇ ਉਤਾਰਦੇ, ਜਿਹੜੇ ਆਪਾਂ ਬਾਹਰੋਂ ਬਾਜ਼ਾਰੀ ਗੁੜ ਖਰੀਦਦੇ ਆ, ਉਹਦੇ ਵਿੱਚ ਕੈਮੀਕਲ ਪਾਏ ਜਾਂਦੇ ਆ।
ਬਾਕੀ
ਇਹ ਸਿਰਫ ਭਿੰਡੀ ਦੇ ਨਾਲ ਉਤਾਰੀ ਜਾਂਦੀ ਆ, ਉਹਦੇ ਨਾਲ ਤਿਆਰ ਕੀਤੀ ਜਾਂਦੀ ਆ।
ਬਾਈ ਜੀ, ਜਿਹੜੀ ਇਹ ਭਿੰਡੀ ਦਾ ਤੁਸੀਂ ਵਰਤਦੇ ਆ ਆਪਾਂ, ਹਨਾ, ਇਹਦਾ ਕੀ ਕਾਰਨ ਹੁੰਦਾ, ਕਾਹਦੇ ਵਾਸਤੇ ਹੁੰਦਾ ਜੀ?
ਇਹਦੇ ਤੇ ਗੁੜ ਤੋਂ, ਗੰਨੇ ਦੇ ਰੋਹ ਤੋਂ ਮੈਲ ਚੱਕਣ ਵਾਸਤੇ ਹੈ ਜੀ। ਸਫਾਈ ਕਰਨਾ, ਸੋਡਾ ਨਹੀਂ ਪਾਉਂਦੇ ਅਸੀਂ।
ਕੈਮੀਕਲ ਵਰਤਦੇ ਆਪਾਂ, ਉਹ ਚੀਜ਼ਾਂ ਨਹੀਂ।
ਯਾਨੀ ਕਿ ਜਿਹੜਾ ਸੋਡਾ ਪਾਉਂਦੇ ਆ?
ਹਾਂ, ਕੋਈ ਵੀ ਕੈਮੀਕਲ, ਕਿਸੇ ਕੈਮੀਕਲ ਅਸੀਂ ਨਹੀਂ
ਕੋਈ ਨਹੀਂ ਗਲਤ ਨੈਚੁਰਲ ਚੀਜ਼ਾਂ ਪਾਈਆਂ ਜਾਂਦੀਆਂ।
ਬਾਕੀ ਜਿਵੇਂ ਇਹਨਾਂ ਵੀਰਾਂ ਨੇ ਘੁਲਾੜਾ ਲਾਇਆ, ਤੁਸੀਂ ਸਮਝੋ ਵੀ ਇੱਕ ਵੱਡੀ ਇਹਨਾਂ ਮਸ਼ੀਨਾਂ ਦੋ ਚੱਲੀ ਜਾਂਦੀਆਂ ਨੇ ਤੇਰੇ ਕਣਕ ਵੱਢਣ ਵਾਲੀਆਂ, ਜਿੰਨੀ ਕਮਾਈ ਉਹ ਨਾ ਉਦੋਂ ਵੱਧ ਕਰ ਰਿਹਾ।
ਬਾਈਆਂ ਨੇ ਜਿਹੜਾ ਬਾਈ ਜੀ ਨੇ, ਕੀ ਨਾਮ ਬਾਈ ਜੀ ਤੁਹਾਡਾ?
ਜਸਵੀਰ ਸਿੰਘ।
ਜਸਵੀਰ ਸਿੰਘ ਬਾਈ ਜੀ ਦਾ ਨਾਮ ਆ, ਜਸਵੀਰ ਸਿੰਘ ਗਿੱਲ, ਤੇ ਪਿੰਡ ਕੱਖਾਂ ਵਾਲੀ ਆ। ਜਿਹੜਾ ਕੋਈ ਨੇੜੇ ਦੇ ਇਲਾਕੇ ਦੇ ਵਿੱਚ ਜਿਹੜੇ ਵੀ ਵੀਰ ਕਮਾਦ ਦੀ ਜਿਹੜੀ ਬਿਜਾਂਦ ਕਰਦੇ ਤੇ ਇਹਨਾਂ ਕੋਲੋਂ ਆ ਕੇ ਗੁੜ ਬਣਵਾ ਸਕਦੇ ਆ। ਬਹੁਤ
ਬਾਈ ਦਾ ਨੰਬਰ ਬੋਲ ਦਿਓ।
ਬਾਕੀ ਇਹ ਮੁੰਡਾ ਬਹੁਤ ਮਿਹਨਤੀ ਹੈ।
98727 12093।
9872712093, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਕੋਈ ਜੇ ਪੁੱਛਣਾ ਹੋਵੇ ਤਾਂ ਬਾਈ ਨਾਲ ਗੱਲ ਕਰ ਸਕਦੇ ਹੋ।
ਕੀ ਕਰ ਰਿਹਾ ਹੈ?
ਅੱਛਾ, ਹਾਂਜੀ ਵੀਰ ਜੀ, ਜੇ ਅੱਜ ਦਾ ਜਿਹੜਾ ਆਪਣਾ ਇਹ ਵਲੌਗ, ਅੱਜ ਦੀ ਵੀਡੀਓ ਜੇਕਰ ਵਧੀਆ ਲੱਗੀ ਤਾਂ ਆਪਣੇ ਪੇਜ ਨੂੰ ਫੋਲੋ ਕਰਿਓ ਜੇ, ਸਬਸਕ੍ਰਾਈਬ ਕਰਿਓ ਜੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਵੀਰ ਜੀ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।